ਜਿਹੜੇ ਨਵੇਂ ਵੀਰ ਬਾਈ ਸਬਜ਼ੀਆਂ ਲਾਉਣ ਲੱਗੇ ਨੇ, ਉਹ ਥੋੜ੍ਹੀਆਂ ਇੱਕ ਦੋ ਗੱਲਾਂ ਧਿਆਨ ਦੇ ਲਓ। ਵੀਡੀਓ ਆਈ ਸੀ ਇੱਕ, ਉਹ ਬਾਈ ਗਲਤ ਦੱਸੀ ਜਾਂਦਾ ਸੀ। ਐਵੇਂ ਵਿਊ ਪਿੱਛੇ ਆਪਾਂ ਗਲਤ ਜਾਣਕਾਰੀ ਕਿਉਂ ਦੇਈਏ? ਜਿੰਨੀਆਂ ਕੁ ਗੱਲਾਂ ਦਾ ਪਤਾ, ਉਨੀਆਂ ਕੁ ਗੱਲਾਂ ਬਾਈ ਦੱਸਾਂਗੇ ਆਪਾਂ। ਜਿਹੜਾ ਬਈ ਕੱਦੂ ਦੀਆਂ, ਜਿਹੜਾ ਕੋਈ ਵੀ ਸਬਜ਼ੀ ਹੈ, ਕੱਦੂ ਹੋਵੇ, ਤੋਰੀ ਹੋਵੇ, ਖੀਰਾ, ਆਪਣਾ ਪੇਠਾ, ਜਿਹੜੀ ਬੱਲ ਬਈ ਇਹ ਸਾਰੇ ਬਈ ਇਹ ਬੱਲਾਂ ਵਾਲੀ ਜਿਹੜੀ ਸਬਜ਼ੀ ਇਹ ਬਈ ਬੈੱਡ ਤੇ ਲਾਇਆ ਕਰੋ। ਆਹ ਤੁਹਾਨੂੰ ਦਿਖਾ ਦਿੰਦੇ ਜਿਹੜਾ ਬੈੱਡ ਦੇ ਉੱਤੇ ਕੱਦੂ ਲੱਗਿਆ ਹੋਇਆ ਬਈ, ਨਾਲੇ ਇਹਦੀ ਗਰੋਥ ਚੈੱਕ ਕਰੋ। ਇਹਦੇ ਬਈ ਦੋ ਤਿੰਨ ਫਾਇਦੇ ਨੇ। ਜਿਹੜਾ ਖਾਈ 'ਚ ਕੱਦੂ ਲਾਉਂਦੇ ਆਪਾਂ, ਖਾਈ ਬਣਾ ਕੇ ਲਾਉਂਦੇ ਆ, ਉਹ ਖਾਈ 'ਚ ਬਈ ਬੇਲਾਂ ਡਿੱਗ ਪੈਂਦੀਆਂ, ਪਾਣੀ ਲਾਉਣ ਦੀ ਦਿੱਕਤ ਆਉਂਦੀ ਹੈ। ਤੇ ਦੂਸਰੀ ਗੱਲ ਬਈ, ਇਹ ਲਿਫਾਫੇ ਨਾਲ ਨਹੀਂ ਲੱਗਦਾ। ਉਹ ਜਿਵੇਂ ਆਪਾਂ ਇੱਧਰ ਤੁਹਾਨੂੰ ਦਿਖਾ ਦਿੰਦੇ, ਜਿਹੜਾ ਇੱਕ ਆਪਣੇ ਕੋਲੇ ਵੱਟ ਆਪਣੀ ਆਹ ਵੀ ਲੱਗੀ ਹੋਈ ਹੈ, ਖਾਲੀ 'ਚ ਲੱਗੀ ਹੋਈ ਹੈ, ਇਹ ਅੱਜ ਤੁਹਾਨੂੰ ਦਿਖਾ ਦਿੰਦੇ ਆ। ਆਹ ਲੱਗਿਆ ਹੋਇਆ ਬਈ, ਬੱਗੇ ਦਿਖਾ ਦੇ। ਇਹ ਜਦੋਂ ਹੁਣ ਬੱਲਾਂ ਵੱਡੀਆਂ ਹੋ ਗਈਆਂ ਬਈ, ਇਹ ਖਾਲੀ ਦੇ ਵਿੱਚ ਡਿੱਗ ਪੈਣਗੀਆਂ ਦੋਨੇ ਪਾਸਿਓਂ, ਤੇ ਇਹ ਬਈ ਸਾਰੀ ਖਾਈ ਬੇਲਾਂ ਨਾਲ ਭਰ ਜੂ। ਇੱਕ ਤਾਂ ਫੰਗਸ ਵਾਲੀ ਆਊ ਬਈ ਜਦੋਂ ਪਾਣੀ ਲਾਵਾਂਗੇ, ਦੂਜਾ ਇਹ ਪਾਣੀ ਨਹੀਂ ਤੁਰਨਾ, ਤੀਜੀ ਗੱਲ ਬਈ ਇਹ ਲਿਫਾਫੇ ਦੇ ਨਾਲ ਛੇਤੀ ਲੱਗਣ ਲੱਗ ਜੂ। ਜਦੋਂ ਆਹ ਬੇਲਾਂ ਵੱਡੀਆਂ ਹੋ ਗਈਆਂ, ਪਹਿਲਾਂ ਜਾ ਕੇ ਲਿਫਾਫੇ ਨਾਲ ਹੀ ਲੱਗਣਗੀਆਂ। ਜਿਹੜਾ ਉਹ ਬੈੱਡ ਤੇ ਕੱਦੂ ਲੱਗਿਆ ਹੋਇਆ, ਉਹ ਬਈ ਲਿਫਾਫੇ ਨਾਲ ਨਹੀਂ ਲੱਗਦਾ, ਤੇ ਜਿਹੜੀਆਂ ਬੱਲਾਂ ਨੇ ਉਹ ਸੁੱਕੇ ਥਾਂ 'ਚ ਪਈਆਂ ਰਹਿਣਗੀਆਂ, ਫੰਗਸ ਦੀ ਦਿੱਕਤ ਘੱਟ ਆਊਗੀ। ਐਵੇਂ ਆਪਾਂ ਵੀਡੀਓ ਦੇਖ ਕੇ ਕਹਿ ਦਿੰਦੇ ਆ ਵੀ ਐਵੇਂ ਲਾ ਦਿੰਦੇ, ਐਵੇਂ ਦੇਖਦੇ। ਜਿੱਥੇ ਬਈ ਕੱਦੂ ਲੱਗਿਆ, ਉੱਥੇ ਜਾ ਕੇ ਦੇਖ ਕੇ ਆਓ। ਇਹ ਇੱਕ ਬਈ ਪਹਿਲੀ ਵਾਰੀ 'ਚ ਨਹੀਂ ਪਤਾ ਲੱਗਦਾ। ਜੇ ਆਪਾਂ ਇਹ ਕਹਿ ਦਈਏ ਵੀ ਪਹਿਲੀ ਵਾਰੀ 'ਚ ਪਤਾ ਲੱਗ ਜੂ ਆਪਾਂ ਨੂੰ ਕੱਦੂ ਲਾਏ ਜਾਂ ਕੋਈ ਹੋਰ ਸਬਜ਼ੀ ਲਾਈਏ, ਆਪਾਂ ਪੰਗਾ ਲੈ ਲਈਏ, ਤਾਂ ਬਈ ਗਲਤ ਜਾਣਕਾਰੀ ਆਪਾਂ ਨੂੰ ਘਾਟਾ ਦਿਖਾ ਦਿੰਦੀ ਹੈ। ਤੇ ਐਵੇਂ ਨਾ ਸੁਣ ਸੁਣ ਕੇ ਲਾਇਆ ਕਰੋ ਜਾਂ ਵੀ ਵੀਡੀਓ ਦੇਖ ਕੇ ਲਾਇਆ ਕਰੋ। ਜਿਹੜੀ ਸਹੀ ਤਰੀਕਾ ਹੈ ਕੱਦੂ ਲੱਗਿਆਂ ਦਾ, ਜਿਹੜੇ ਵਿਚਾਰੇ ਚਿਰ ਤੋਂ ਲਾਉਂਦੇ ਨੇ, 10 ਸਾਲ ਹੋ ਗਏ ਘੱਟੋ ਘੱਟ ਲਾਉਂਦਿਆਂ ਨੂੰ, ਉਹ ਬਈ ਆ ਕੇ ਉਹਨਾਂ ਦੇ ਖੇਤ ਆ ਕੇ ਲੱਗੇ ਦੇਖੋ। ਤੇ ਆਪਾਂ ਨੂੰ ਵੀ 4-5 ਸਾਲ ਹੋ ਗਏ, ਆਪਾਂ ਆਹੀ ਤਰੀਕੇ ਨਾਲ ਲਾਉਂਦੇ ਹਾਂ। ਜਿਹੜੇ ਖਾਈ 'ਚ ਲੱਗਿਆ ਹੁੰਦਾ, ਉਹ ਬਈ ਗਲਤ ਹੈ ਤਰੀਕਾ, ਤੇ ਉਹ ਲਿਫਾਫੇ ਨਾਲ ਵੀ ਛੇਤੀ ਲੱਗਣ ਲੱਗ ਜਾਂਦਾ ਹੈ। ਤੇ ਇਹ ਬਈ ਗੱਲਾਂ ਧਿਆਨ ਰੱਖਣ ਦੀਆਂ ਬਰੀਕੀ ਚੀਜ਼ਾਂ ਹੁੰਦੀਆਂ, ਜਿਹੜੀਆਂ ਆਪਾਂ ਨੂੰ ਫਸਲ ਆਪਣੀ ਖਰਾਬ ਹੋ ਜਾਂਦੀ ਹੈ, ਘਾਟੇ ਦਾ ਸੌਦਾ ਬਣ ਜਾਂਦੀ ਹੈ। ਘਾਟੇ ਦਾ ਸੌਦਾ ਕੁਛ ਨਹੀਂ ਹੁੰਦਾ ਬਈ। ਇੱਕ ਲਿਫਾਫਾ ਬਈ ਨਵਾਂ ਪਾਓ, ਜਿਹੜੀ ਮੇਨ ਗੱਲ ਆ, ਉਹ ਲਿਫਾਫਾ ਨਵਾਂ ਪਾਓ ਬਈ। ਲਿਫਾਫੇ ਨਵੇਂ ਦਾ ਸੇਕ ਵੱਧ ਬਣਦਾ। ਜੇ ਇੱਕ ਖੇਚਲਾ ਹੋਰ ਕਰ ਲਓਗੇ, ਲਿਫਾਫੇ ਦੇ ਉੱਤੇ, ਇਹਦੇ ਬੈੱਡ ਦੇ ਉੱਤੇ ਲਿਫਾਫਾ ਪਾ ਦੋਗੇ, ਮਲਚਿੰਗ ਕਰ ਦੋਗੇ, ਤਾਂ ਉਹਦਾ ਵੀ ਦੁੱਗਣਾ ਫਾਇਦਾ, ਉਹਦੀ ਹੀਟ ਵੱਧ ਬਣੂ, ਕੱਖ ਨਹੀਂ ਹੋਣੇ, ਤੇ ਉਹਦਾ ਵੀ ਦੁੱਗਣਾ ਫਾਇਦਾ। ਉਹ ਵੀ ਤਰੀਕਾ ਜਿਹੜਾ ਕਾਮਯਾਬ ਹੈ। ਤੇ ਧੰਨਵਾਦ ਬਾਈ ਵੀਡੀਓ ਦੇਖਣ ਲਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਧੰਨਵਾਦ।